ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਜਮਾਲਪੁਰ ਦਰਸ਼ਨ ਦਰਬਾਰ ਵਿੱਚੋਂ ਸ਼ਾਂਤੀ ਮਾਰਚ ਯਾਤਰਾ ਕੱਢੀ ਜਾਣੀ ਹੈ, ਜੋ ਕਿ ਮਹਾਰਾਜ ਜੀ ਦੇ ਸ਼ਹੀਦੀ ਦਿਵਸ ਨੂੰ ਮੁੱਖ ਰੱਖਦਿਆਂ ਇਹ ਸ਼ਾਂਤੀ ਯਾਤਰਾ ਜਮਾਲਪੁਰ ਦਰਸ਼ਨ ਦਰਬਾਰ ਤੋਂ ਚੱਲੇਗੀ ਅਤੇ ਸ਼ਹਿਰ ਦੇ ਕਿੰਨੇ ਇਲਾਕਿਆਂ ਦੇ ਵਿੱਚ ਨਿਕਲ ਕੇ ਦੁਬਾਰਾ ਫਿਰ ਇੱਥੇ ਵਾਪਿਸ ਆਏਗੀ। ਇਸ ਵਿੱਚ ਮਹਾਰਾਜ ਜੀ ਨੇ ਸਾਡੇ ਸ਼ਾਂਤੀ ਲਈ ਸ਼ਹਾਦਤ ਦਿੱਤੀ ਤੇ ਉਸ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੀ ਸ਼ਾਂਤੀ ਮਾਰਚ ਯਾਤਰਾ ਕੱਢੀ ਜਾਂਦੀ ਹੈ, ਤਾਂ ਕਿ ਹਰ ਜਗ੍ਹਾ ਇਹ ਫੈਲਾਇਆ, ਯਾਨੀ ਕਿ ਸੁਣਾਇਆ ਜਾਏ ਕਿ ਸ਼ਾਂਤੀ ਨੂੰ ਮੁੱਖ ਰੱਖਦਿਆਂ ਹੀ ਚੱਲਣਾ ਚਾਹੀਦਾ ਹੈ। ਹਰ ਜਗ੍ਹਾ ਸ਼ਾਂਤੀ ਹੋਣੀ ਚਾਹੀਦੀ ਹੈ, ਸ਼ਾਂਤੀ ਨਾਲ ਸਾਨੂੰ ਚੱਲਣਾ ਚਾਹੀਦਾ ਹੈ, ਸਬਰ ਨਾਲ ਚੱਲੋ, ਮਹਾਰਾਜ ਇਹ ਸਿਖਾਉਂਦੇ ਨੇ। ਸੋ ਆਪ ਸਭ ਜੀ ਨੂੰ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਧੰਨਵਾਦ। ਇਹ 38ਵਾਂ ਆਪਣਾ ਮਹਾਰਾਜ ਦਾ ਦਿਹਾੜਾ ਹੈ, ਯਾਨੀ ਕਿ ਹਰ ਸਾਲ 11 ਨਵੰਬਰ ਨੂੰ ਮਨਾਇਆ ਜਾਂਦਾ ਹੈ। ਸੋ ਆਪ ਜੀ ਨੂੰ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ। ਧੰਨ ਗੁਰੂ ਦਰਸ਼ਨ। ਅੱਜ ਸਾਡੇ ਮਹਾਰਾਜ ਸਤਿਗੁਰੂ ਮਹਾਰਾਜ ਦਰਸ਼ਨ ਦਾਸ ਦਾ ਸ਼ਹਾਦਤ ਦਿਵਸ, ਜੋ ਕਿ ਲੁਧਿਆਣੇ 'ਚ ਅਸੀਂ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਗੁਰੂ ਮਹਾਰਾਜ ਕਿਰਪਾ ਦੇ ਨਾਲ। 38ਵਾਂ ਮਹਾਰਾਜ ਨੇ ਦੇਸ਼ ਵਾਸਤੇ, ਮਾਨਵਤਾ ਵਾਸਤੇ ਸ਼ਹਾਦਤ ਦਿੱਤੀ ਆਪਣੀ। ਮਹਾਰਾਜ ਬਾਣੀ ਲਿਖਿਆ, "ਹਮ ਕਰਨੇ ਆਏ ਲੋਕ ਭਲਾਈ, ਦੁੱਖ ਹਰ ਸਤਿਗੁਰੂ ਨਾਮ ਧਿਆਈ।" ਮਹਾਰਾਜ ਦਰਸ਼ਨ ਦਾਸ ਨੇ ਸਾਰੇ ਜੀਆਂ ਦਾ, ਸਾਰੀ ਕਾਇਨਾਤ ਦਾ ਭਲਾ ਮੰਗਿਆ ਹੈ ਸ਼ਾਂਤੀ ਵਾਸਤੇ। ਅੱਜ ਦਰਸ਼ਨ ਦਰਬਾਰ ਲੁਧਿਆਣਾ ਤੋਂ ਪੀਸ ਮਾਰਚ ਨਿਕਲ ਰਿਹਾ ਸੀ, ਹੁੰਮ ਹੁਮਾ ਕੇ ਫਿਰ ਦਰਬਾਰ ਤੇ ਆਵਾਂਗੇ। ਉਸ ਤੋਂ ਉਪਰੰਤ ਫਿਰ ਕੀਰਤਨ ਭਜਨ, ਸਪੀਚਾਂ ਹੋਣਗੀਆਂ ਤੇ ਇਹ ਮਹਾਰਾਜ ਦੀ ਕਿਰਪਾ ਨਾਲ ਹੀ ਹੋ ਰਿਹਾ ਸਭ ਕੁਝ, ਜੋ ਕੁਝ ਵੀ ਹੋ ਰਿਹਾ ਹੈ। ਸਾਰੀ ਕਮੇਟੀ ਨਾਲ ਹੈ, ਲੁਧਿਆਣਾ ਕਮੇਟੀ ਹੈ। ਸੋ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।